ਜਲਦੀ ਪਰੇਡ ਗਰਾਊਂਡ ਦੇ ਵਿੱਚ ਆਇਓ।
ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਆਪਣੇ ਜ਼ੋਰਾਂ ਤੇ ਚੱਲ ਰਹੀ ਹੈ, ਜਿਸ ਦੇ ਤਹਿਤ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਲੀਗਾਂ ਦੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਕਿਉਂਕਿ ਸਭ ਤੋਂ ਵੱਧ ਜਿਹੜਾ ਖਤਰਾ ਸਾਡੇ ਨੌਜਵਾਨੀ ਨੂੰ ਹੈ ਇਸ ਸਮੇਂ, ਉਹ ਨਸ਼ਿਆਂ ਤੋਂ ਆ। ਜੇ ਆਪਾਂ ਨਸ਼ਿਆਂ ਦੇ ਪ੍ਰਕੋਪ ਤੋਂ ਬਚ ਸਕੀਏ, ਉਹਦੇ ਸੰਬੰਧੀ ਆਪਾਂ ਕਿਵੇਂ ਜਾਗਰੂਕ ਰਹਿਣਾ ਗਾ, ਇਹ ਤੁਹਾਨੂੰ ਇੱਕ ਨੁੱਕੜ ਨਾਟਕ ਦੇ ਰੂਪ ਦੇ ਵਿੱਚ ਪੇਸ਼ ਕਰਨਗੇ, ਜੋ ਬਿਨਾਂ ਕੋਈ ਬਹੁਤੇ ਸਾਜ਼ੋ ਸਮਾਨ ਤੋਂ, ਕੋਈ ਜ਼ਿਆਦਾ ਪਾਰਟੀਸਪੈਂਟ ਤੋਂ ਬਿਨਾਂ, ਇੱਕ ਜਿੱਥੇ ਵੀ ਨਾਟਕ ਕੀਤਾ ਜਾਂਦਾ ਗਾ, ਆਸੇ-ਪਾਸੇ ਇਕੱਠੇ ਹੋ ਕੇ ਬਹਿ ਜਾਂਦੇ ਆ ਤੇ ਨਾਟਕ ਕਰਨ ਵਾਲੇ ਆਪਣਾ ਨਾਟਕ ਕਰ ਜਾਂਦੇ ਆ। ਉਹ ਗਲੀ ਗੁਆਂਢ 'ਚ ਵੀ ਹੋ ਸਕਦਾ ਗਾ, ਸੱਥਾਂ ਵਿੱਚ ਵੀ ਹੋ ਸਕਦਾ ਗਾ। ਉਸ ਨੂੰ ਨੁੱਕੜ ਨਾਟਕ ਬੋਲਿਆ ਜਾਂਦਾ। ਇਹ ਇੱਕ ਨਾਟਕਾਂ ਦੀ ਕਿਸਮ ਇੱਕ ਬਣ ਗਈ ਹੈ। ਇਹ ਸਾਡੇ ਦਰਮਿਆਨ ਪਹੁੰਚੇ ਨੇ। ਇਹਨਾਂ ਦਾ ਨਾਟਕਾਂ ਦੇ ਖੇਤਰ ਵਿੱਚ ਇੱਕ ਲੰਮਾ ਚੌੜਾ ਤਜਰਬਾ ਗਾ। ਯੂਨੀਵਰਸਿਟੀ ਲੈਵਲ ਤੱਕ ਨਾਟਕ ਕਰਦੇ ਰਹੇ ਨੇ ਸਾਡੇ ਸਾਥੀ ਤੇ ਤੁਹਾਡੇ ਸਾਹਮਣੇ ਨਾਟਕ ਪੇਸ਼ ਕਰਨਗੇ। ਗਰਮੀ ਕਾਫੀ ਆ, ਇਹ ਅਸੀਂ ਗੱਲ ਸਮਝਦੇ ਆ, ਪਰ ਫਿਰ ਵੀ ਸਾਰੇ ਬੱਚਿਆਂ ਨੇ ਬੜੇ ਆਰਾਮ ਨਾਲ ਅਨੁਸ਼ਾਸਨ ਦੇ ਵਿੱਚ ਰਹਿ ਕੇ ਨਾਟਕ ਦਾ ਆਨੰਦ ਮਾਣਿਆ। ਸਾਰਿਆਂ ਦਾ ਪਹਿਲਾਂ ਮੈਂ ਧੰਨਵਾਦ ਕਰਦਾ।
ਸਾਰੇ ਠੀਕ ਠਾਕ ਹੋ? ਹਾਂਜੀ। ਚੜ੍ਹਦੀ ਕਲਾ ਚੋਂ? ਹਾਂਜੀ। ਪੜ੍ਹਦੇ ਹੁੰਦੇ ਆ? ਹਾਂਜੀ। ਨਹਾ ਕੇ ਨਹੀਂ ਆਏ? ਸਰ ਚੋਰੀ ਫੜ ਲਈ ਜੀ ਆਪਾਂ ਇਹਨਾਂ ਦੀ, ਤੇ ਕਿਤੇ ਨਹਾ ਕੇ ਨਹੀਂ ਆਏ। ਠੀਕ ਠਾਕ ਹੋ ਨਾ? ਪੜ੍ਹਿਆ ਕਰੋ ਤੇ ਆਪਣੇ ਟੀਚਰ।
ਕੈਮੀਕਲ ਵਾਲੇ ਜੋ ਨਸ਼ੇ ਆਪਾਂ ਕਰਦੇ ਹਾਂ ਜਾਂ ਕੋਈ ਵੀ ਚੀਜ਼ ਖਾਂਦੇ ਹਾਂ ਜਾਂ ਕੋਕ ਪੀਂਦੇ ਹਾਂ, ਇਹਨਾਂ ਵਿੱਚ ਬਹੁਤ ਨਸ਼ਾ ਹੁੰਦਾ ਗਾ, ਉਹ ਸਾਡੇ ਸਰੀਰ ਨੂੰ ਖਤਮ ਕਰ ਦਿੰਦਾ। ਸਾਡੇ ਪਿੰਡ ਦੇ ਵਿੱਚ ਵੀ ਜੋ ਸਟਿੰਗ ਹੈ, ਉਹ ਕਿਸੇ ਦੁਕਾਨ ਤੋਂ ਨਹੀਂ ਮਿਲਦੀ, ਜਾਂ ਜਿਹਦੇ ਵਿੱਚ ਕੋਈ ਵੀ ਐਕਸਟਰਾ ਐਨਰਜੀ ਵਾਲੇ ਜਿਹੜੇ ਉਹ ਕੁਛ ਨਹੀਂ ਮਿਲਦਾ ਜੀ ਸਰ, ਕਿਉਂਕਿ ਜਿਹੜਾ ਇਹ ਨਸ਼ਾ ਗਾ, ਇਹ ਕੁਛ ਸਮੇਂ ਵਾਸਤੇ ਸਾਨੂੰ ਉਤੇਜਿਤ ਕਰਦਾ। ਉਤੇਜਿਤ ਕਿਵੇਂ ਕਰਦਾ? ਸਾਡੇ ਖੂਨ ਨੂੰ ਦੌਰਾ ਜਿਹੜਾ ਹੈਗਾ ਉਹ ਤੇਜ਼ ਕਰ ਦਿੰਦਾ ਤੇ ਜਿਹੜਾ ਸਾਡਾ ਸਰੀਰ ਆ, ਉਹ ਆਪਣੇ ਆਪ ਨੂੰ ਇਹ ਭਾਵ ਸਮਝਣ ਲੱਗ ਜਾਂਦਾ ਵੀ ਮੇਰੇ ਹੁਣ ਮੈਂ ਬੱਚਿਆਂ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਆਪਣਾ ਇਹ ਨਾਟਕ ਕੀਤਾ ਨਸ਼ੇ ਦੇ ਵਿਰੁੱਧ, ਤੁਹਾਨੂੰ ਕਿਵੇਂ ਲੱਗਿਆ? ਤਾਂ ਸਾਡੇ ਜੋ ਜਵਾਨ ਨੇ, ਉਹ ਨਸ਼ੇ ਦੇ ਪਿੱਛੇ, ਜੋ ਛੋਟੇ ਛੋਟੇ ਬੱਚੇ ਆ, ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਉਹ ਨਸ਼ੇ ਦੇ ਆਦੀ ਹੁੰਦੇ ਜਾਂਦੇ ਨੇ। ਉਹ ਕਿਸ ਤਰ੍ਹਾਂ ਹੁੰਦੇ ਨੇ? ਇਹ ਸਿਰਫ ਉਹ ਚੀਜ਼ ਜਿਹੜਾ ਨਸ਼ਾ ਹੁੰਦਾ ਗਾ, ਜਿਵੇਂ ਆਪਾਂ ਜੂਸ ਪੀਂਦੇ ਹਾਂ ਫਰੈਸ਼ ਫਰੂਟ ਦਾ।
ਠੀਕ ਹੈ ਜੀ।
ਵੀਰੇ, ਮੇਰੀ ਗੱਲ ਸੁਣ ਇੱਕ।
ਹਾਂਜੀ, ਸੁਣਾਓ ਜੀ।
ਮੈਂ ਨਾ ਬਾਹਰ ਤੋਂ ਦੇਖਿਆ, ਮੈਂ ਹੁਣ ਦੇਖਿਆ।
ਅਵਾਰਡ ਨੂੰ ਦੇਖਿਆ ਨਹੀਂ? ਦੇਖਿਆ ਨਹੀਂ ਗਾ? ਦੁਬਾਰਾ।
ਹੁਣ ਦੁਬਾਰਾ ਦੇਖੀ।
ਕੀ ਕੀ ਰੋਲ ਆ ਤੁਹਾਡਾ, ਦੱਸਿਓ।
ਫਿਲਮ ਹੀ ਦੇਖੀ ਹੁਣ।
ਗੇਜੀ ਵਾਲੀ ਆ, ਗੇਜੀ ਵਾਲੀ ਦੇਖੀ ਆ ਮੈਂ, ਗੇਜੀ ਵਾਲੀ।
ਇਹ ਜੀ ਅੱਜ ਦੇ ਦਿਨ ਦਾ ਦੂਸਰਾ ਸਕੂਲ, ਅਸੀਂ ਨਾਟਕ ਕਰਕੇ ਚੱਲੇ ਆ। ਪਹਿਲਾਂ ਵੀਡੀਓ ਇਸ ਕਰਕੇ ਨਹੀਂ ਬਣਾ ਪਾਏ ਕਿ ਮੇਰਾ ਫੋਨ ਦੀ ਮੈਮਰੀ ਜਿਹੜੀ ਸੀ ਪੂਰੀ ਫੁੱਲ ਹੋ ਚੁੱਕੀ ਸੀ, ਤੇ ਪਰ ਹੁਣ ਅਸੀਂ ਜਾਂਦੇ ਹੋਏ ਬਣਾ ਰਹੇ ਹਾਂ। ਹਾਂਜੀ।
ਹਾਂਜੀ, ਬਹੁਤ ਨਜ਼ਾਰਾ ਆਇਆ ਪੂਰਾ, ਬੱਚੇ ਪੂਰੇ ਖੁਸ਼ ਖੁਸ਼ੀ। ਉਹ ਦੇਖੋ, ਉਹ ਉਹ ਦੇਖੋ, ਉਹ ਦੇਖੋ।
ਅਗਰ ਲਈ ਜਾਓ।
ਉਹ ਕਹਿੰਦੇ ਮੈਂ ਜਾਣਾ, ਨਾਲ ਜਾਣਾ, ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ, ਬੈਠੋ, ਬੈਠੋ, ਬੈਠੋ।
ਚੱਲ ਬਾਈ।
ਕਿੱਥੇ ਜਾਣਾ?
ਪੰਡੋਰੀ ਬਾਈ।
ਪੰਡੋਰੀ।
ਪੰਡੋਰੀ ਦੇ ਨਾਲ ਦਾ ਪਿੰਡ ਪੰਡੋਰੀ ਹੋਊਗਾ ਪਹਿਲਾਂ।
ਹਾਂ ਬਈ। ਅੱਛਾ, ਤੇ ਇਕੱਲੇ ਨੀ ਜਾਣਾ ਸੀ? ਬਾਕੀ ਦੂਜੇ ਮੁੰਡਾ ਉਰੇ ਆ?
ਉਹ ਬਾਗੇ ਆ ਤੇ ਅੱਧੇ ਗਏ ਹੋਏ ਆ। ਅੱਛਾ, ਤੁਰ ਕੇ ਜਾਂਦੇ ਆ? ਹਾਂ, ਲੈਫਟ ਤੇ ਆਉਂਦੇ।
ਕਿਹੜੀ ਕਲਾਸ 'ਚ?
ਲੈਫਟ ਲੈ ਲੈਂਦੇ। ਮੈਂ 12ਵੀਂ ਜਾ ਬਾਈ।
ਠੀਕ ਹੈ, ਕਿਹੜੀ ਸਟਰੀਮ ਹੈ ਤੇਰੇ ਕੋਲ?
ਵੋਕੇਸ਼ਨਲ ਰੱਖੀ ਆ।
ਠੀਕ ਹੈ, ਠੀਕ ਹੈ। ਚਲੋ ਵਧੀਆ, ਵਧੀਆ ਚੱਲੀ ਜਾਂਦੀ ਪੜ੍ਹਾਈ?
ਹਾਂ ਹਾਂ ਬਾਈ।
ਠੀਕ ਹੈ।
ਨਾਟਕ ਕਿਵੇਂ ਲੱਗਿਆ ਤੁਹਾਨੂੰ? ਵਧੀਆ ਵੀਰੇ, ਪੂਰਾ ਵਧੀਆ।
ਚਲੋ।